ਜਿੱਤੇ ਭਾਵੇਂ ਨਾ, ਹਾਰੇਗਾ ਵੀ ਨਹੀਂ ਉਹ। ਮਨ ਆਪਣੇ ਨਾਲ ਲੜੇਗਾ ਜਦ ਕੋਈ, ਕੁਝ ਨਾ ਕੁਝ ਖੱਟ ਹੀ ਲਵੇਗਾ ਜ਼ਰੂਰ। ਕਿਤਾਬੇ ਮੀਰਦਾਦ ਨੂੰ ਪੜ੍ਹੇਗਾ ਜਦ ਕੋਈ। ਉਹ ਆਪਣੇ ਉਹ ਮਨ ਆਪਣੇ ਨੂੰ ਨਾਮ ਨਾਲ ਪੁਣੇਗਾ, ਜਦ ਉਸ ਨੂੰ ਪਰਮਾਤਮਾ ਵਿੱਚੋਂ ਬੋਲਦਾ ਸੁਣੇਗਾ। ਬੁਝਿਆ ਦੀਪਕ ਉਸ ਦਾ ਜਗ ਪਵੇਗਾ, ਇਕੱਲਾ ਹੋ ਕੇ ਵੀ ਮੇਲਾ ਲੱਗ ਪਵੇਗਾ। ਨੂਰ ਬਣ ਕੇ ਹੀ ਨਿਕਲੇਗਾ, ਪਰਮਾਤਮਾ ਦੇ ਨਾਮ ਦੀ ਅਗਨੀ ਵਿੱਚ ਸੜੇਗਾ ਜਦ ਕੋਈ, ਕੁਝ ਨਾ ਕੁਝ ਖੱਟ ਹੀ ਲਵੇਗਾ ਜ਼ਰੂਰ। ਕਿਤਾਬੇ ਮੀਰਦਾਦ ਨੂੰ ਪੜ੍ਹੇਗਾ ਜਦ ਕੋਈ। ਉਹੀ ਹੈ ਅੰਤ ਮਾਦ ਉਹੀ ਹੈ ਅੰਤ ਮੱਧ ਆਦਿ ਦੇ ਰੂਪ ਵਿੱਚ, ਪਰਮਾਤਮਾ ਆਇਆ ਮੀਰਦਾਦ ਦੇ ਰੂਪ ਵਿੱਚ। ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿ ਗਿਆ ਉਹ, ਉਚਾਈਆਂ ਵਿੱਚ ਜਾ ਚੁੱਕਿਆਂ ਨੂੰ ਗਹਿਰਾਈਆਂ ਵਿੱਚ ਲੈ ਗਿਆ ਉਹ। ਤੂੰ ਇਕੱਲਾ ਨਹੀਂ ਰਹੇਂਗਾ, ਮੀਰਦਾਦ ਵਰਗਾ ਤੇਰੇ ਨਾਲ ਖੜ੍ਹੇਗਾ ਜਦ ਕੋਈ, ਕੁਝ ਨਾ ਕੁਝ ਖੱਟ ਹੀ ਲਵੇਗਾ ਜ਼ਰੂਰ। ਕਿਤਾਬੇ ਮੀਰਦਾਦ ਨੂੰ ਪੜ੍ਹੇਗਾ ਜਦ ਕੋਈ। ਇਸ ਨੂੰ ਵਾਚ ਕੇ ਬਿਨ ਸੁਰ ਤੋਂ ਹੀ ਗਾਣਾ ਸਿੱਖ ਲਵੇਗਾ, ਬਾਹਰ ਰਹਿੰਦਿਆਂ ਹੋਇਆਂ ਵੀ ਅੰਦਰ ਜਾਣਾ ਸਿੱਖ ਲਵੇਗਾ। ਆਪਣੇ ਕ੍ਰੋਧ ਦੀਆਂ ਅੱਖਾਂ ਨਾਲ ਰਹਿਮਤ ਦਿਲ ਦੀ ਰਹਿਮਤ ਦੇਖੇਗਾ ਉਹ, ਝੁਕਿਆ ਨਾ ਹੋਵੇਗਾ ਜਿਹੜਾ ਕਿਤੇ ਵੀ ਅੱਜ ਤੱਕ, ਮੱਥਾ ਫਿਰ ਟੇਕੇਗਾ ਉਹ। ਜੋਤ ਵਿੱਚ ਰਲ ਜਾਵੇਗਾ, ਮਨ ਆਪਣੇ ਨੂੰ ਘੜੇਗਾ ਜਦ ਕੋਈ, ਕੁਝ ਨਾ ਕੁਝ ਖੱਟ ਹੀ ਲਵੇਗਾ ਜ਼ਰੂਰ। ਕਿਤਾਬੇ ਮੀਰਦਾਦ ਨੂੰ ਪੜ੍ਹੇਗਾ ਜਦ ਕੋਈ। ਕਦੀ ਲੱਗੇ ਮੈਂ ਜਿੱਤ ਗਿਆ ਹਾਂ, ਫਿਰ ਵੀ ਮਨ ਨਾਲ ਵਾਰ-ਵਾਰ ਲੜੀ ਜਾਵਾਂ। ਬਹੁਤ ਕੁਝ ਮਿਲ ਗਿਆ, ਫਿਰ ਵੀ ਦਿਲ ਕਰਦਾ ਇਸ ਨੂੰ ਵਾਰ-ਵਾਰ ਪੜ੍ਹੀ ਜਾਵਾਂ। ਜਦ ਮੈਂ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਹੁੰਦਾ ਹਾਂ, ਇਸ ਨੂੰ ਪੜ੍ਹ ਕੇ ਖੁਸ਼ ਤੇ ਹੈਰਾਨ ਹੁੰਦਾ ਹਾਂ। ਕੰਗ ਸਤਿਕਾਰ ਨਾਲ ਨਮਸਕਾਰ ਕਰ ਤੇ ਲੈ ਲਾ ਕੁਝ, ਨਹੀਂ ਤਾਂ ਸਿੱਲ ਬਣ ਜਾਵੇਂਗਾ ਸ਼ਮਦਾਨ ਵਾਂਗਰ ਉਸ ਅੱਗੇ ਅੜੇਗਾ ਜਦ ਕੋਈ, ਕੁਝ ਨਾ ਕੁਝ ਖੱਟ ਹੀ ਲਵੇਗਾ ਜ਼ਰੂਰ। ਕਿਤਾਬੇ ਮੀਰਦਾਦ ਨੂੰ ਪੜ੍ਹੇਗਾ ਜਦ ਕੋਈ।